ਪੁੱਤ, ਕੰਮ ਛੇਤੀ ਛੇਤੀ ਨਿਮੇੜ ਲੈ, ਭਾਂਡੇ ਭੁੰਡੇ ਧੋ ਦੇ ਤੇ ਐ ਕਰ, ਤੇਰੇ ਚਾਚੇ ਨੇ ਆਉਣਾ ਅੱਜ, ਕੰਮ ਫਟਾਫਟ ਨਿਮੇੜ ਲਾ ਤੂੰ।
ਕੋਈ ਨਾ ਬੇਬੇ, ਕਰ ਲੈਨੀ ਆ।
ਚੱਲ ਨਿਮੇੜ ਲੈ ਫਿਰ ਫਟਾਫਟ ਕੰਮ।
ਬੇਬੇ, ਇੱਕ ਮਿੰਟ।
ਹਾਂ, ਦੱਸ।
ਬੇਬੇ, ਮੰਨਿਆ ਕਿ ਇਸ ਘਰ ਦੇ ਵਿੱਚ ਦੋ ਨੋਹਾਂ ਵਿਆਹ ਕੇ ਆਈਆਂ ਵਾਂ, ਪਰ ਜਦੋਂ ਵੀ ਮਰਜ਼ੀ ਦੇਖ ਲਓ, ਇਸ ਰਸੋਈ ਵਿੱਚ ਸਿਰਫ ਇੱਕ ਨੋਹ ਹੀ ਮਿਲਦੀ ਆ। ਤੇ ਮੰਨਿਆ ਕਿ ਹਰਪ੍ਰੀਤ ਜੌਬ ਤੇ ਲੱਗੀ ਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਉਹਨੇ ਕੋਈ ਕੰਮ ਕਰਨਾ ਹੀ ਨਹੀਂ ਹੈਗਾ। ਤੇ ਦੂਜੀ ਗੱਲ, ਜਿੱਦਣ ਕਿਸੇ ਰਿਸ਼ਤੇਦਾਰ ਨੇ ਆਉਣਾ, ਉਦਣ ਤਾਂ ਉਹ ਅ, ਰਹਿ ਸਕਦੀ ਆ ਨਾ ਘਰੇ।
ਉਹ ਪੁੱਤ ਬਾਹਰ ਕੰਮ ਕਰਦੀ ਹੈ, ਨਹੀਂ ਕਈ ਵਾਰ ਛੁੱਟੀ ਮਿਲਦੀ ਬੰਦੇ ਨੂੰ।
ਅੱਛਾ ਜੀ, ਇਹ ਬੜਾ ਚੰਗਾ ਬਹਾਨਾ ਹੋ ਗਿਆ ਤੁਹਾਡਾ। ਇਹ ਕੀ ਗੱਲ ਹੋਈ ਵੀ ਮਿਲਦੀ ਨਹੀਂ ਛੁੱਟੀ?
ਉਹ ਪੁੱਤ, ਜੇ ਜਾਂਦੀ ਹੈ ਘਰੋਂ ਬਾਹਰ, ਪੈਸੇ ਕਮਾ ਕੇ ਲੈ ਕੇ ਆਉਂਦੀ ਹੈ, ਇਸ ਘਰ 'ਚ ਹੀ ਲੱਗਦੇ ਨੇ ਪੈਸੇ।
ਇਹ ਅੱਛਾ, ਤਾਈਓ ਹੀ ਉਹਦੇ ਥੱਲੇ ਲੱਗੇ ਹੋਏ ਹੋ ਪੈਸੇ ਵਾਲੀ ਦੇ। ਮੈਨੂੰ ਤਾਂ ਇਹ ਗੱਲ ਸਮਝ ਆ ਗਈ ਆ, ਇੱਥੇ ਨੌਕਰੀ ਵਾਲੇ ਕੰਮ ਕਰਨ ਵਾਲੇ ਦੀ ਕਦਰ ਆ, ਜਿਹੜਾ ਇੱਥੇ ਭਾਂਡੇ, ਕੱਪੜੇ, ਲੀੜੇ, ਰੋਟੀਆਂ ਪਕਾਉਂਦਾ, ਉਹਦੀ ਕੋਈ ਇੱਜ਼ਤ ਨਹੀਂ। ਫਿਰ ਜੇ ਇਹੀ ਗੱਲ ਆ, ਮੈਂ ਬਾਹਰ ਜਾ ਕੇ ਕੰਮ ਕਰਨ ਲੱਗ ਜਾਨੀ ਆ।
ਉਹ ਪੁੱਤ, ਗੁੱਸਾ ਕਾਹਤੋਂ ਕਰਦੀ ਐ? ਰਲ ਮਿਲ ਕੇ ਤੁਸੀਂ ਕੰਮ ਕਰ ਲੈ। ਜੇ ਉਹ ਬਾਹਰ ਕਰਦੀ, ਤੂੰ ਘਰ ਲਾ ਕਰ ਲੈਨੀ ਐ ਕੰਮ। ਫਿਰ ਜੇ ਤੁਸੀਂ ਸਾਰਾ ਟੱਬਰ ਜਾ ਕੇ ਬਾਹਰ ਕੰਮ ਕਰ ਲੇਗਾ ਤਾਂ ਘਰ ਦਾ ਕੰਮ ਕਿਹੜਾ ਕਰ ਲੂ?
ਬੇਬੇ, ਜੇ ਤੂੰ ਇਸ ਵ- ਗੱਲ ਦੇ ਵਿੱਚ ਨਹੀਂ ਆਉਣਾ ਨਾ, ਮੈਂ ਆਪੇ ਸ਼ਾਮ ਨੂੰ ਆ ਕੇ ਹਰਪ੍ਰੀਤ ਨਾਲ ਗੱਲ ਕਰ ਲੂੰ। ਮੈਂ ਉਹਦੇ ਨਾਲ ਬੈਠ ਕੇ ਗੱਲ ਕਰੂੰਗੀ, ਕਿਵੇਂ ਉਹਨੂੰ ਮੌਜਾਂ ਲੱਗੀਆਂ, ਐਸ਼ਾਂ ਕਰਦੀ ਫਿਰਦੀ ਆ।
ਉਹ ਪੁੱਤ, ਤੂੰ ਦੇਖੀ, ਜਿਹੜਾ ਕੁਛ ਕਰਨ ਵਾਲਾ ਦਾ ਕਰੋ ਤਾਂ ਰਲ ਮਿਲ ਕੇ ਰਹੀਦਾ ਹੁੰਦਾ ਵਾ।
ਠੀਕ ਆ, ਕੋਈ ਨਾ, ਕਰ ਲਾਂਗੇ।
ਠੀਕ ਹੋ ਬੇਬੇ ਜੀ?
ਹਾਂ ਹਾਂ, ਠੀਕ ਆ। ਆ ਗਈ ਤੂੰ?
ਹਾਂ ਹਾਂ, ਆ ਗਈ। ਬਹੁਤ ਗਰਮੀ ਬਾਹਰ ਨਾ।
ਹਾਂ, ਗਰਮੀ ਤਾਂ ਬਹੁਤ ਪਈ ਹੋਈ ਆ। ਕੀ ਕੁੜੀਏ, ਆ ਬਾਅਦ ਚ ਕਰ ਲਈ ਕੰਮ, ਕੁੜੀ ਬਾਹਰੋਂ ਆਈ ਹੈ, ਪਾਣੀ ਪੂਣੀ ਲਿਆ ਦੇ ਇਹਨੂੰ।
ਹਾਂ, ਇਸ ਕੰਮ ਨੂੰ ਤਾਂ ਮੈਂ ਹੈਗੀ ਆ, ਮੈਂ ਕੰਮ ਵਾਲੀ ਜੋ ਆਈ ਹੋਈ ਆ। ਹੁਣ ਮੈਡਮ ਜੀ ਆਏ ਆ, ਪਾਣੀ ਦੇ ਦਿਓ, ਫੇਰ ਮੈਡਮ ਜੀ ਨੂੰ ਚਾਹ ਬਣਾ ਕੇ ਦੇ ਦਿਓ, ਫੇਰ ਮੈਡਮ ਜੀ ਥੱਕੇ ਹੋਏ ਨੇ, ਰੋਟੀ ਬਣਾ ਕੇ ਦੇ ਦਿਓ, ਫੇਰ ਕੱਪੜੇ ਧੋਤੇ ਧਵਾਇਆਂ ਨੂੰ ਪ੍ਰੈਸ ਕਰੋ, ਅਲਮਾਰੀ ਵਿੱਚ ਰੱਖੋ। ਤੇ ਇਹ ਮੈਡਮ ਜੀ ਐਸ਼ ਪ੍ਰਸਤੀਆਂ ਤੇ ਹੋਏ ਨੇ। ਅਸ ਇਹੀ ਤਾਂ ਕੰਮ ਆ, ਇਹੀ ਤਾਂ ਪ੍ਰੋਬਲਮ ਆ ਇਸ ਘਰ ਦੀ। ਤੇ ਇੱਕ ਗੱਲ ਹੋਰ ਬੇਬੇ, ਜਦੋਂ ਫੁੱਫੜ ਆ ਗਿਆ, ਕਦੇ ਚਾਚਾ ਆ ਗਿਆ, ਉਹਨਾਂ ਨੂੰ ਰੋਟੀ ਪਾਣੀ ਬਣਾ ਦਿਓ, ਕਦੇ ਕੁਝ ਹੋਰ ਬਣਾ ਦਿਓ। ਮੈਂ ਹੀ ਇਹੀ ਕੰਮ ਨੂੰ ਆ, ਇਹਦੇ ਤਾਂ ਕੋਈ ਨਹੀਂ। ਬੇਬੇ, ਇੱਕ ਗੱਲ ਸੁਣ ਲਾ ਮੇਰੀ ਤੂੰ, ਜੇ ਨੋਹਾਂ ਦੋ ਆਈਆਂ ਨੇ ਨਾ, ਦੋਨਾਂ ਨੂੰ ਬਰਾਬਰ ਦੀ ਜ਼ਿੰਮੇਵਾਰੀ ਵੰਡਣੀ ਚਾਹੀਦੀ ਆ। ਇਹ ਨਹੀਂ ਵੀ ਸਾਰੀ ਦਿਹਾੜੀ ਮੇਰੇ ਮੇਰੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਂਦੇ ਰਹੋ ਤੁਸੀਂ।
ਨਾ ਦੀਦੀ, ਕਿਹੜੀ ਜ਼ਿੰਮੇਵਾਰੀ ਨਹੀਂ ਸਾਂਭਦੀ ਮੈਂ? ਸ਼ਾਮ ਨੂੰ ਕੰਮ ਤੋਂ ਆ ਕੇ ਰਸੋਈ ਦਾ ਸਾਰਾ ਕੰਮ ਮੈਂ ਆਪ ਹੀ ਕਰਦੀ ਆ।
ਨਾ ਜੇ ਤੂੰ ਸ਼ਾਮ ਨੂੰ ਆ ਕੇ ਕਰਦੀ ਆ, ਕਿੰਨਾ ਕੁ ਕਿਤੇ ਕੰਮ ਹੁੰਦਾ ਵਾ? ਇੱਕ ਰੋਟੀ ਹੀ ਹੁੰਦੀ ਆ ਜਾਂ ਚਾਰ ਭਾਂਡੇ ਹੁੰਦੇ ਆ, ਹੋਰ ਕਿਹੜਾ ਕੰਮ ਹੁੰਦਾ? ਬਾਕੀ ਸਾਰਾ ਕੰਮ ਸਵੇਰ ਨੂੰ, ਝਾੜੂ ਪੋਚਾ ਸਵੇਰ ਨੂੰ ਹੁੰਦਾ ਵਾ, ਕੱਪੜੇ ਧੋਣਾ ਆ ਸਵੇਰ ਨੂੰ ਹੁੰਦੇ ਆ, ਸਫਾਈਆਂ ਕਰਨੀਆਂ ਨੇ ਉਹ ਵੀ ਸਵੇਰ ਨੂੰ ਹੁੰਦਾ। ਸਾਰਾ ਕੁਝ ਤਾਂ ਸਵੇਰ ਟਾਈਮ ਹੋ ਜਾਂਦਾ। ਆਇਆ ਗਿਆ ਉਹ ਵੀ ਤੇਰੇ ਜੌਬ ਤੇ ਗਈ ਗਈ ਦੇ ਆ ਕੇ ਚਲਿਆ ਜਾਣਾ ਵਾ, ਹੋਰ ਕਿਹੜਾ ਕੰਮ ਹੁੰਦਾ ਇੱਥੇ?
ਨਾ ਕੁੜੀਏ, ਜੇ ਤੂੰ ਸਵੇਰ ਦੀ ਰੋਟੀ ਪਾਣੀ ਬਣਾਉਣੀ ਆ, ਕੱਪੜੇ ਧੋਣ ਦੀ ਗੱਲ ਕਰਦੀ ਆ, ਹੋਰ ਝਾੜੂ ਪੋਚੇ ਦੀ ਗੱਲ ਕਰਦੀ ਆ, ਝਾੜੂ ਪੋਚਾ ਤਾਂ ਕੱਪੜੇ ਤਾਂ ਕੰਮ ਵਾਲੀ ਧੋ ਜਾਂਦੀ ਆ, ਇੱਕ ਸਵੇਰ ਦੀ ਰੋਟੀ ਹੋਈ ਜਿਹੜੀ ਤੂੰ ਲਾਉਣੀ ਆ। ਜੇ ਤੈਨੂੰ ਇਹ ਵੀ ਭਾਰ ਲੱਗਦਾ, ਕੋਈ ਨਾ ਮੈਂ ਆਪੇ ਬਣਾ ਲਿਆ ਕਰੂੰ ਸਵੇਰ ਨੂੰ ਰੋਟੀ।
ਅੱਛਾ, ਲੋਕੀ ਫਿਰ ਮੈਨੂੰ ਮਿਹਣੇ ਦੇਣ ਵੀ ਹਾਂ, ਇੱਕ ਤਾਂ ਛੋਟੀ ਤਾਂ ਕੰਮ ਤੇ ਚਲੀ ਜਾਂਦੀ ਆ, ਵੱਡੀ ਆਰਾਮ ਨਾਲ ਬੈੱਡ ਤੇ ਬਹਿ ਕੇ ਬੁੜੀ ਤੋਂ ਕੰਮ ਕਰਾਉਂਦੀ ਫਿਰਦੀ ਆ। ਇਹ ਕੰਮ ਨਹੀਂ ਹੋ ਸਕਦਾ ਬੇਬੇ।
ਨਾ ਕੁੜੀਏ, ਤੂੰ ਤਾਂ ਬੋਤਲ ਦੇ ਢੱਕਣ ਵਰਗੀ ਆ, ਜੇ ਕੰਮ ਕਰੀਏ ਤਾਂ ਤਾਂ ਸਿਆਪਾ, ਜੇ ਨਾ ਕਰੀਏ ਤਾਂ ਤਾਂ ਸਿਆਪਾ। ਹੁਣ ਤੂੰ ਹੀ ਦੱਸ ਦੇ ਅਸੀਂ ਕੀ ਕਰੀਏ?
ਮੈਂ ਤਾਂ ਬੇਬੇ ਇਹ ਚਾਹੁੰਨੀ ਆ ਵੀ ਜਦੋਂ ਕੋਈ ਆਇਆ ਗਿਆ ਹੋਵੇ ਜਾਂ ਘਰ ਦੇ ਵਿੱਚ ਲੋੜ ਹੋਵੇ, ਇਹ ਆਪਦੀ ਚੁੱਪ ਕਰਕੇ ਛੁੱਟੀ ਕਰ ਲਿਆ ਕਰੇ। ਮੇਰੇ ਤੋਂ ਨੀ ਇਕੱਲੀ ਤੋਂ ਹੁੰਦਾ ਹੁੰਦਾ।
ਵੀ ਕੀ ਹੋ ਗਿਆ?
ਕੀ ਹੋ ਗਿਆ?
ਮੈਂ ਤਾਂ ਡਿੱਗ ਗਈ ਆ, ਕਾਰ ਜਵਾਕਾਂ ਨੂੰ ਸੁੱਤੀ ਪਈ ਆ।
ਡੈਂਟੀ ਚਲੋ ਉੱਠੋ ਉੱਠੋ ਉੱਠੋ।
ਆ ਜਾ।
ਹਰਪ੍ਰੀਤ,
ਪੈ ਜਾ, ਪੈ ਜਾ ਤੁਸੀਂ, ਕੋਈ ਨਾ।
ਕੋਈ ਨਾ।
ਲੈ ਬੈਠਾ।
ਤੂੰ ਹਰਪ੍ਰੀਤ ਕੰਮ ਤੇ ਨਹੀਂ ਗਈ ਅੱਜ?
ਨਹੀਂ ਨਹੀਂ ਦੀਦੀ, ਮੈਂ ਫਿਰ ਛੁੱਟੀ ਕਰ ਲਈ ਸੀ ਨਾ, ਤੁਸੀਂ ਬਿਮਾਰ ਸੀ ਕਰਕੇ।
ਤੂੰ ਹਰਪ੍ਰੀਤ ਕਾਹਤੋਂ ਛੁੱਟੀ ਲੈ ਲਈ?
ਲੈ ਦੱਸ, ਲੈਣੀ ਹੀ ਸੀਗੀ। ਪਹਿਲਾਂ ਮੈਨੂੰ ਪਤਾ ਸੀ ਸਰਦਾ ਸੀ, ਮੈਂ ਤਾਂ ਨਹੀਂ ਸੀ ਛੁੱਟੀਆਂ ਲੈਂਦੀ। ਹੁਣ ਮੈਨੂੰ ਪਤਾ ਵਾ ਮੇਰੀ ਜਠਾਣੀ ਨੂੰ ਮੇਰੀ ਲੋੜ ਆ, ਮੇਰੇ ਪਰਿਵਾਰ ਨੂੰ ਵੀ ਲੋੜ ਆ ਨਾ ਮੇਰੀ, ਤਾਂ ਕਰਕੇ ਮੈਂ ਇੱਕ ਹਫ਼ਤੇ ਦੀ ਛੁੱਟੀਆਂ ਲੈ ਲਈ। ਕੋਈ ਨਾ, ਤੂੰ ਫਿਕਰ ਨਾ ਕਰ।
ਮੈਂ ਤਾਂ ਹਰਪ੍ਰੀਤ ਤੈਨੂੰ ਕਿੰਨਾ ਬੋਲੀ ਸੀ ਕੱਲ।
ਚਲ ਕੋਈ ਨਾ, ਫਿਰ ਕੀ ਆ, ਹੋ ਜਾਂਦਾ ਗੁੱਸੇ 'ਚ ਬੰਦਾ ਬਹੁਤ ਕੁਝ।
ਪ੍ਰੀਤ, ਮੈਂ ਤੈਨੂੰ ਕੱਲ ਕਿੰਨੀਆਂ ਸੁਣਾਈਆਂ, ਫਿਰ ਵੀ ਤੂੰ ਘਰੇ ਰਹਿ ਪਈ।
ਚਲ ਕੋਈ ਨਾ, ਹੁਣ ਤੈਨੂੰ ਮੇਰੀ ਜ਼ਰੂਰਤ ਆ। ਆਈ ਹੁੰਦਾ ਘਰਾਂ 'ਚ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹੁੰਦਾ ਵਾ, ਜਿੱਥੇ ਦੋ ਭਾਂਡੇ ਹੋਣਗੇ ਤਾਂ ਖੜਕਣਗੇ ਹੀ।
ਪਰ ਮੈਂ ਤਾਂ ਤੈਨੂੰ ਕਿੰਨਾ ਬੋਲੀ, ਮੈਂ ਤੇਰੇ ਵਾਸਤੇ ਕਿੰਨਾ ਗਲਤ ਮਲਤ ਸੋਚਦੀ ਰਹੀ।
ਚੱਲ ਚੱਲ ਕੋਈ ਨਾ ਦੀਦੀ, ਕੁਝ ਨਹੀਂ ਹੁੰਦਾ ਗਾ। ਹੁਣ ਜਿੰਨਾ ਟਾਈਮ ਤੁਸੀਂ ਠੀਕ ਨਹੀਂ ਹੁੰਦੇ ਨਾ, ਮੈਂ ਘਰੇ ਹੀ ਆ। ਕੋਈ ਨਾ, ਮੈਂ ਛੁੱਟੀਆਂ ਲਈਆਂ ਹੋਈਆਂ ਨੇ।
ਠੀਕ।
ਹਾਂ, ਤੂੰ ਫਿਕਰ ਨਹੀਂ ਕਰਨਾ, ਤੂੰ ਪਹਿਲਾਂ ਆਰਾਮ ਕਰ ਲੈ, ਕੋਈ ਨਾ।
ਠੀਕ।
ਆ ਗਈ ਪੁੱਤ?
ਹਾਂਜੀ ਹਾਂਜੀ, ਠੀਕ ਹੋ ਬਾਬਾ ਜੀ ਤੁਸੀਂ?
ਹਾਂ ਹਾਂ, ਮੈਂ ਤਾਂ ਠੀਕ।
ਕੀ ਹੋ ਗਿਆ, ਕੀ ਕਰੀ ਜਾਂਦੇ ਸੀ?
ਬਸ ਉਹੀ ਜਿਹੜੀ ਲੱਤਾਂ ਦੁਖਦੀਆਂ ਰਹਿੰਦੀਆਂ ਮੇਰੀਆਂ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਚੱਲ ਗਰਮੀ ਤਾਂ ਬਾਹਲੀ ਆ ਬਾਹਰ।
ਬਾਹਲੀ ਹੋਈ ਪਈ ਗਰਮੀ।
ਆ ਲੈ ਹੈਪੀ ਪਾਣੀ।
ਤੇ ਦੀਦੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਮੈਂ ਆ ਗਈ?
ਉਹ ਮੈਂ ਬਾਹਰ ਉਹਦੇ ਵਿੱਚ ਵਿੰਡੋ ਦੇ ਵਿੱਚੋਂ ਦੇਖ ਲਿਆ ਸੀਗਾ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਆ।
ਹਾਂ, ਵੀ ਮੈਂ ਕਿਹਾ ਤੁਰੀ ਆਉਂਦੀ ਹੈ, ਗਰਮੀ ਹੈਗੀ ਹੈ, ਮੈਂ ਪਾਣੀ ਲੈ ਹੀ ਜਾਨੀ ਆ।
ਹੂੰ ਹੂੰ, ਬਹੁਤ
ਹਾਂ, ਗਰਮੀ ਤਾਂ ਬਹੁਤ ਆ ਬਾਹਰ।
ਹੋਰ ਕੀ।
ਗਰਮੀ ਆ ਬਾਹਰ।
ਤੁਸੀਂ ਐ ਕਰੋ, ਤੁਸੀਂ ਬੈਠੋ, ਮੈਂ ਗਰਮਾ ਗਰਮ ਚਾਹ ਬਣਾ ਕੇ ਲਿਆਉਣੀ।
ਨਹੀਂ ਨਹੀਂ, ਤੂੰ ਬੈਠ, ਮੈਂ ਬਣਾ ਕੇ ਲੈ ਕੇ ਆਉਣੀ ਚਾਹ, ਕੋਈ ਨਾ।
ਚਲ ਕੋਈ ਨਾ, ਮੈਂ ਲਿਆਉਣੀ ਆ, ਤੂੰ ਬਹਿ ਜਾ, ਤੂੰ ਹੰਬੀ ਆਈ ਆ।
ਮੇਰੀ ਗੱਲ ਸੁਣੋ ਹੁਣ, ਤੂੰ ਵੀ ਉਰੇ ਆ।
ਹਾਂਜੀ।
ਐ ਰਲ ਕੇ ਰਹੀਦਾ ਹੁੰਦਾ, ਇਹ ਲੜਾਈਆਂ ਪੜਾਈਆਂ 'ਚ ਕੁਛ ਨਹੀਂ ਰੱਖਿਆ ਪੁੱਤ, ਐ ਰਲ ਕੇ ਰਿਹਾ ਕਰੋ।
ਹਾਂਜੀ ਹਾਂਜੀ।
ਹਾਂ ਹਾਂ, ਬਹੁਤ ਸਿਆਣੀਆਂ ਮੇਰੀਆਂ ਧੀਆਂ।
ਠੀਕ ਹੈ ਬੀਬੀ।